ਬੀਤੀ ਦੇਰ ਰਾਤ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਹੋਈ ਲੜਾਈ ਵਿੱਚ ਜ਼ਖਮੀ ਹੋਏ ਵਿਅਕਤੀਆਂ ਨੂੰ ਮੁਸ਼ਕਲ ਨਾਲ ਲਿਆਂਦਾ ਹਸਪਤਾਲ। ਜਾਣਕਾਰੀ ਦਿੰਦੇ ਹੋਏ ਮਦਦ ਕਰਨ ਵਾਲੇ ਨੇ ਦੱਸਿਆ ਅਤੇ ਜ਼ਖਮੀ ਹੋਏ ਯੁਵਕਾਂ ਦਾ ਕਹਿਣਾ ਹੈ ਵੀ ਰਿਸ਼ਤੇਦਾਰੀ ਵਿੱਚ ਵਿਆਹ ਤੇ ਗਏ ਸੀ ਅਤੇ ਰਸਤੇ 'ਚ ਲੇਟ ਹੋ ਜਾਣ ਕਾਰਨ ਫਿਰੋਜ਼ਪੁਰ ਰੋਡ ਤੇ ਬਣੇ ਇੱਕ ਪ੍ਰਾਈਵੇਟ ਢਾਬੇ ਤੇ ਰੁਕ ਗਏ, ਜਿੱਥੇ ਕੁਝ ਵਿਅਕਤੀਆਂ ਵੱਲੋਂ ਉਹਨਾਂ ਨਾਲ ਕੁੱਟਮਾਰ ਕੀਤੀ ਗਈ, ਜਿਸ ਸਬੰਧ ਵਿੱਚ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਅਤੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਹਾਂ ਸਰ, ਕੀ ਨਾਮ ਹੈ ਤੁਹਾਡਾ? ਕੀ ਗੱਲ ਹੋ ਗਈ ਜੀ?
ਸਰ, ਕੱਲ ਰਾਤ ਅਸੀਂ ਤੋਂ ਆ ਰਹੇ ਸੀਗੇ, ਰਿਸ਼ਤੇਦਾਰੀ 'ਚ ਮੈਰਿਜ ਸੀ ਆਪਣਾ ਜਲਾਲਾਬਾਦ ਤੋਂ, ਤੇ ਚਲੋ ਲੇਟ ਹੋ ਗਏ। ਇਸ ਕੇ ਚਲ ਖਾਣਾ ਵੀ ਅਸੀਂ ਘਰੇ ਕਾਹਨੂੰ ਤੰਗ ਕਰਨਾ, ਵੀ ਚਲ ਖਾਣਾ ਇੱਥੇ ਖਾ ਲੈਂਦੇ ਹਾਂ ਹੋਟਲ ਤੇ ਹੀ। ਆਪਣੇ ਫਾਜ਼ਿਲਕਾ ਦੇ ਬਾਹਰ ਪੰਪ ਦੇ ਸਾਹਮਣੇ ਆਪਣੀ ਪਿੰਡੀ ਦਾ ਢਾਬਾ ਕਰਕੇ ਆ। ਅਸੀਂ ਖਾਣਾ ਖਾ ਰਹੇ, ਨਾਲ ਹੀ ਕੋਈ ਉਲਟੀ ਕਰ ਰਿਹਾ ਸੀਗਾ ਲੜਕਾ, ਤੇ ਉਹਨੂੰ ਅਸੀਂ ਕਿਹਾ ਵੀ ਯਾਰ ਤੂੰ ਨਾਲ ਨਾ, ਬਾਹਰ ਜਾ ਕੇ ਕਰ ਲਓ, ਵੀ ਸਾਰੇ ਖਾ ਰਹੇ ਆ। ਤੇ ਇੰਨੇ ਚ ਉਹ ਥੋੜਾ ਜਿਹਾ ਬੋਲਿਆ ਕਿ ਉਹ ਸੀਗਾ ਯਾਰ ਵੀ ਖਾਣਾ ਖਾ ਰਹੇ, ਥੋੜਾ ਜਿਹਾ ਬਾਹਰ ਜਾ ਕੇ ਉਲਟੀ ਕਰ ਲਓ। ਇੱਥੋਂ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਉਹ ਗਾਲਾਂ ਗਾਲਾਂ ਤੇ ਚਲੋ ਅਸੀਂ ਗੱਲ ਪਏ, ਮਤਲਬ ਉਹਨਾਂ ਨੇ ਵੀ ਸਾਡੇ ਪਏ, ਇੱਕ ਦੂਜੇ ਦੇ ਥੋੜਾ ਜਿਹਾ ਹੋ ਗਿਆ। ਉਹਨੇ ਚ ਉਹ ਸੀਗੇ ਘੱਟੋ ਘੱਟ 8-10, ਉਹਨਾਂ ਨੇ ਫਿਰ ਮਤਲਬ ਕਾਫੀ ਵੀ ਰੋਲਾ ਹੋਇਆ। ਫਿਰ ਉਹਨਾਂ ਨੇ ਸਾਡੇ ਤੋਂ ਸੜਕ ਤੇ ਗੇਰ ਕੇ ਇੱਕ ਬਲੈਕ ਕਲਰ ਦੀ ਵਰਨਾ ਕਾਰ ਸੀ ਜਿਹੜੀ ਉਹਨਾਂ ਨੇ ਸਾਡੇ ਤੇ ਚੜਾਉਣ ਦੀ ਕੋਸ਼ਿਸ਼ ਕੀਤੀ। ਉਹਦਾ ਕੁਦਰਤੀ ਮਤਲਬ ਅਸੀਂ ਉੱਠ ਕੇ ਚਲੋ ਭੱਜਿਆ। ਉਹਨੇ ਦੁਬਾਰਾ ਫਿਰ ਸੀ ਵਿੱਚ ਸਰਦਾਰ ਕੋਈ ਲੜਕਾ ਸੀ, ਉਹਨੇ ਫਿਰ ਦੁਬਾਰਾ ਫਿਰ ਉਹ ਸੜਕ ਤੇ ਸਾਨੂੰ ਸੱਟਿਆ ਤੇ ਫਿਰ ਗੱਡੀ ਭਜਾ ਕੇ ਲੈ ਕੇ ਆਏ। ਫਿਰ ਉਹਨਾਂ ਨੇ ਸਾਡੇ ਮਤਲਬ ਕਾਫੀ ਬਹੁਤ ਜ਼ਿਆਦਾ ਕੁੱਟਿਆ, ਨਾਲ ਛੋਟਾ ਬ੍ਰਦਰ ਸੀ, ਉਹਨੂੰ ਵੀ ਬਹੁਤ ਜ਼ਿਆਦਾ ਕੁੱਟਿਆ, ਨੀਚੇ ਲਟਾ ਕੇ ਮਤਲਬ ਬਹੁਤ ਜ਼ਿਆਦਾ। ਉੱਤੋਂ ਫਿਰ ਮੇਰੇ ਇੱਥੇ ਬੋਤਲ ਮਾਰੀ ਇੱਕ ਕੰਚ ਦੀ, ਉਸ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਆਈ।
ਕਿੰਨੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਰਾਤ ਮਤਲਬ 2:30 ਵਜੇ ਦੀ ਗੱਲ ਹੈ।
2:30 ਵਜੇ ਦੀ ਗੱਲ।
ਹਾਂਜੀ, ਅਸੀਂ ਤਾਂ ਮੈਰਿਜ ਤੋਂ ਆ ਰਹੇ ਸੀਗੇ ਤੇ ਰਾਤ।
ਕਿੰਨੇ ਜਣੇ ਸੀਗੇ?
ਹਾਂਜੀ?
ਕਿੰਨੇ ਜਣੇ ਸੀਗੇ?
ਅਸੀਂ ਤਿੰਨ ਜਣੇ ਸੀਗੇ ਜੀ।
ਉਹ ਕਿੰਨੇ ਜਣੇ ਸੀਗੇ?
ਉਹ ਉਸ ਤੋਂ ਬਾਅਦ ਉਹ ਘੱਟੋ ਘੱਟ 15-20 ਜਣੇ ਸੀਗੇ। ਉਹ 20 ਜਣੇ ਸੀ। ਉਹ ਵਾਰ-ਵਾਰ ਵਾਰ-ਵਾਰ ਮਤਲਬ ਵੀ ਉਹ ਲੜਾਈ ਖਤਮ ਕਰਨ ਤੇ ਹੀ ਨਹੀਂ ਆ ਰਹੇ ਸੀ। ਫਿਰ ਅਸੀਂ ਭੱਜੇ, ਉੱਥੋਂ ਭੱਜ ਕੇ ਅਸੀਂ ਫਾਜ਼ਿਲਕਾ ਵੱਲ ਮਤਲਬ ਪੁਲ ਵਾਲੀ ਸਾਈਡ ਭੱਜੇ ਅਸੀਂ ਬਚਣ ਵਾਸਤੇ, ਪਰ ਉਹਨਾਂ ਨੇ ਪਿੱਛਾ ਸਾਡਾ ਪੂਰਾ ਕੀਤਾ। ਉੱਥੇ ਫਿਰ ਸਾਨੂੰ ਉਹਨਾਂ ਨੇ ਸੱਟ ਲਿਆ। ਉੱਥੇ ਫਿਰ ਮਤਲਬ ਪੂਰਾ ਫਿਰ ਉੱਥੇ ਬਹੁਤ ਜ਼ਿਆਦਾ ਫਿਰ ਕੁੱਟਿਆ ਉਹਨਾਂ ਨੇ ਸਾਰਿਆਂ ਨੇ, ਵੀ ਇੱਕ ਇੱਕ ਜਣੇ ਨੂੰ ਸੱਤ ਅੱਠ ਅੱਠ ਜਣੇ ਮਤਲਬ ਪੈ ਰਹੇ ਸੀਗੇ। ਤੇ ਫਿਰ ਅਸੀਂ ਉੱਥੋਂ ਫਿਰ ਇੱਕ ਸਾਡੇ ਨਾਲ ਚਲੋ ਇੱਕ ਆਪਣੇ ਰਿਲੇਟਿਵ ਸੀ, ਉਹ ਕੁਦਰਤੀ ਵੀ ਪਤਾ ਨਹੀਂ ਰੱਬ ਵੱਲੋਂ ਹੀ ਉਹ ਉੱਥੇ ਪਹੁੰਚੇ ਤੇ ਉਹਨਾਂ ਨੇ ਅੱਗੋਂ ਬਹੁਤ ਡਿਫੈਂਸ ਕੀਤਾ ਛੁਡਾਉਣ ਵਾਸਤੇ, ਬਹੁਤ ਉਹਨਾਂ ਨੇ ਮਤਲਬ ਐਫਰਟ ਲਾ ਕੀਤਾ। ਉਹਦੇ ਕਰਕੇ ਫਿਰ ਜਦੋਂ ਮੇਰੇ ਉਹਨਾਂ ਨੇ ਬੋਤਲ ਮਾਰੀ, ਫਿਰ ਉਹਨਾਂ ਨੂੰ ਵੀ ਹੋ ਗਿਆ ਵੀ ਸੱਟ ਜ਼ਿਆਦਾ ਲੱਗ ਗਈ।
ਤੇ ਫਿਰ ਉਹਨਾਂ ਨੂੰ ਮੇਰੇ ਬਹੁਤ ਜ਼ਿਆਦਾ ਬਲੱਡ ਸਾਰਾ ਬਲੀਡ ਬਲੀਡ ਸਾਰਾ ਮਤਲਬ ਭਰ ਗਿਆ ਮੇਰੇ ਬਲੀਡਿੰਗ ਨਾਲ ਸਾਰੇ ਸ਼ਰਟ ਸ਼ੂਟ। ਫਿਰ ਮੈਨੂੰ ਕੋਈ ਹੋਸ਼ ਨਹੀਂ, ਬਸ ਮੈਨੂੰ ਇੰਨਾ ਦਿਖ ਰਿਹਾ ਸੀਗਾ ਵੀ ਛੋਟੇ ਨੂੰ ਕੁੱਟ ਰਹੇ ਸੀਗੇ ਉੱਪਰ 8-10 ਜਣੇ, ਉਹਨੂੰ ਉੱਤੋਂ ਲੱਤਾਂ ਮਾਰੀ ਜਾ ਰਹੇ ਸੀ, ਉਹ ਨੀਚੇ ਲਿਟਿਆ ਹੋਇਆ ਸੀ। ਮੇਰੇ ਜਿਵੇਂ ਸੀਗਾ ਆਪਣਾ ਗੋਲਡ ਸੀ, ਛੋਟੇ ਦੇ ਵੀ ਪਾਇਆ ਹੋਇਆ ਸੀ, ਮੇਰੇ ਵੀ ਗੋਲਡ ਪਾਇਆ ਹੋਇਆ ਸੀਗਾ। ਉਹਨਾਂ ਨੇ ਗੋਲਡ ਵੀ ਸਾਡੇ ਕੋਲ ਚੈਨੀ ਤੇ ਲੋਕਟ ਸੀਗੇ ਦੋਨਾਂ ਦੇ, ਉਹਨਾਂ ਨੇ ਪੂਰੇ ਉਵੇਂ ਖਿੱਚ ਕੇ ਤੇ ਉਹ ਲੈ ਗਏ। ਉਦੋਂ ਮੈਨੂੰ ਪਤਾ ਲੱਗ ਗਿਆ ਸੀ ਉਹਨਾਂ ਨੇ ਮੇਰੇ ਤੋਂ ਫੜ ਕੇ, ਮੈਂ ਖੁਦ ਮਤਲਬ ਮੈਨੂੰ ਉਦੋਂ ਪਤਾ ਲੱਗਿਆ ਵੀ ਉਹਨਾਂ ਨੇ ਜਦੋਂ ਫੜ ਕੇ ਖਿੱਚਿਆ। ਤੇ ਛੋਟੇ ਦੇ ਵੀ ਉਹੀ ਮਤਲਬ ਸੇਮ ਹੀ ਗੋਲਡ ਚੇਨ ਸੀ ਤੇ ਇੱਕ ਨਾਲ ਲੋਕਟ ਸੀਗਾ, ਉਹਦਾ ਵੀ ਉਹ ਖਿੱਚ ਕੇ ਲੈ ਗਏ। ਤੇ ਫੋਨ ਮੇਰੇ ਕੋਲ ਖੋਹ ਕੇ ਆਪ ਮਤਲਬ ਸੁੱਟਿਆ ਉਹਨਾਂ ਨੇ ਥੱਲੇ, ਜੋ ਸਾਰਾ ਬਿਲਕੁਲ ਟੁੱਟ ਗਿਆ, ਜੋ ਹੁਣ ਬਿਲਕੁਲ ਹੀ ਮਤਲਬ ਯੂਜ਼ ਕਰਨ ਦੇ ਨਹੀਂ ਹੈਗਾ।
ਜਾਣਦੇ ਹੋ ਤੁਸੀਂ ਉਹਨਾਂ ਨੂੰ ਕਿਸੇ ਨੂੰ?
ਨਹੀਂ, ਅਸੀਂ ਨਹੀਂ ਜਾਣਦੇ ਬਿਲਕੁਲ ਵੀ।
ਪੁਲਿਸ ਕੰਪਲੇਂਟ ਕੀਤੀ ਹੈ?
ਕੀਤੀ ਹੈ, ਪੁਲਿਸ ਕੰਪਲੇਂਟ ਕਰੀ ਰਾਤ, ਹਾਂਜੀ। ਫਿਰ ਐਡਮਿਟ ਹੋਏ ਇੱਥੇ ਹਸਪੀਟਲ ਤੇ ਇੱਥੇ ਚਲੋ ਡਾਕਟਰ ਦੇ ਨਾਲ ਲੱਗ ਕੇ ਤੇ।
ਕੀ ਮੰਗ ਕੀ ਕਰਦੇ ਹੋ?
ਮੰਗ ਹੀ ਕਰਦੇ ਹਾਂ ਜੀ, ਜਲਦੀ ਤੋਂ ਜਲਦੀ ਥੋੜਾ ਪੁਲਿਸ ਪ੍ਰਸ਼ਾਸਨ ਤੋਂ ਜ਼ੋਰ ਲਗਾਏ ਤੇ ਬੰਦੇ ਚੱਕਣ। ਇਸ ਤਰ੍ਹਾਂ ਦੀ ਮਤਲਬ ਜੋ ਵੀ ਹੈ ਬਦਮਾਸ਼ੀ ਵਾਲੀਆਂ ਘਟਨਾਵਾਂ ਤਾਂ ਹੀ ਥੋੜ੍ਹੀ ਜਿਹੀ ਘਟਣਗੀਆਂ, ਜੋ ਵੀ ਹਰ ਇੱਕ ਨੂੰ ਕੋਈ ਡਰ ਤਾਂ ਹੋਏ। ਜੋ ਉਹਨਾਂ ਨੇ ਦੇਖ ਰਹੇ ਸੀ ਅਸੀਂ ਮਤਲਬ ਅਸੀਂ ਵਾਰ-ਵਾਰ ਛੱਡ ਰਹੇ ਸੀ, ਭੱਜ ਰਹੇ ਸੀ, ਪਰ ਉਹ ਵਾਰ-ਵਾਰ ਪਿੱਛਾ ਕਰ ਕਰਕੇ ਮਤਲਬ ਸਾਨੂੰ ਉਹਨਾਂ ਨੇ ਮਾਰਨ ਤੱਕ ਗਏ।
ਕੁਨਾਲ।
ਕੀ ਗੱਲ ਹੋ ਗਈ ਜੀ?
ਸਰ, ਉਹ ਬਸ ਰਾਤ ਨੂੰ ਅਸੀਂ ਆ ਰਹੇ ਸੀਗੇ ਜਲਾਲਾਬਾਦ ਤੋਂ ਤੇ ਰਸਤੇ 'ਚ ਅਸੀਂ ਉੱਥੇ ਚਾਹ ਪੀਣ ਵਾਸਤੇ ਰੁਕੇ ਸੀਗੇ ਤੇ ਕਿਉਂਕਿ ਅਸੀਂ ਖਾਣਾ ਉਹਨਾਂ ਨੇ ਮਤਲਬ ਉਹਨਾਂ ਨੇ ਉੱਥੇ ਹੀ ਅੱਧਾ ਅਸੀਂ ਖਾਣਾ ਖਾ ਰਹੇ ਸੀ, ਨਾਲ ਮੁੰਡਾ ਬੈਠੇ ਸੀਗੇ, ਉਹਨਾਂ ਨੇ ਕੋਲ ਹੀ ਉਲਟੀ ਕਰਨ ਲੱਗ ਗਏ। ਅਸੀਂ ਰੋਕਿਆ ਉਹਨਾਂ ਨੂੰ ਕਿ ਯਾਰ ਕੋਲ ਨਾ ਕਰੋਗੇ, ਬਾਹਰ ਜਾ ਕੇ ਕਰ ਲਓ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਉਹਨਾਂ ਨੇ ਇੱਕ ਵਾਰ ਫਿਰ ਅਸੀਂ ਕਿਹਾ, ਫਿਰ ਉਹਨਾਂ ਨੇ ਉਹਨਾਂ ਚੋਂ ਇੱਕ ਮੁੰਡੇ ਨੇ ਉੱਠ ਕੇ ਗਾਲ ਕੱਢਤੀ। ਔਰ ਜਦੋਂ ਅਸੀਂ ਅੱਗੋਂ ਉੱਠੇ ਕਿ ਗਾਲ ਕਿਉਂ ਕੱਢੀ ਜਾਂਦਾ ਬੋਲੇ, ਉਹਨਾਂ ਤੋਂ ਉੱਧਰੋਂ ਮੁੰਡੇ ਦੋ ਮੁੰਡੇ ਹੋਰ ਭੱਜ ਕੇ ਆ ਗਏ। ਅਸੀਂ ਜਦੋਂ ਵੇਖਿਆ, ਉਹ ਦੋ ਦੇ ਨਾਲ ਨਾਲ ਪਿੱਛੇ ਤਿੰਨ ਚਾਰ ਹੋਰ ਸੀਗੇ। ਉਹ ਕਰਦੇ ਕਰਦੇ ਘੱਟੋ ਘੱਟ ਵੀ 7-8 ਮੁੰਡੇ ਹੋ ਗਏ। ਉਹਨਾਂ ਨੇ ਆਂਦੇ ਹੀ ਸਾਡੇ ਗਲ ਪੈ ਗਿਆ। ਪਹਿਲਾਂ ਤਾਂ ਅਸੀਂ ਵੀ ਅੱਗੇ ਥੋੜਾ ਬਹੁਤ ਅੱਗੇ ਡਿਫੈਂਸ ਕੀਤਾ ਆਪਣੇ ਵੱਲੋਂ ਜਿੰਨਾ ਹੋ ਸਕਦਾ, ਪਰ ਉਹਨਾਂ ਨੇ ਉਹਨੇ ਟਾਈਮ ਵਿੱਚ ਹੀ ਉਹਨਾਂ ਦੀ ਇੱਕ ਗੱਡੀ ਹੋਰ ਆਈ, ਮੋਟਰਸਾਈਕਲ ਆਈ, ਉਹ ਘੱਟੋ ਘੱਟ 15 ਤੋਂ 20 ਬੰਦੇ ਹੋ ਗਏ। ਫਿਰ ਉਹਨਾਂ ਨੇ ਸਾਨੂੰ ਸੜਕ ਤੇ ਸੁੱਟ ਲਿਆ, ਸਾਨੂੰ ਮਤਲਬ ਆਹ ਸਾਰਾ ਭੰਨਤਾ ਸਭ ਕੁਛ, ਬਹੁਤ ਕੁੱਟਿਆ ਉਹਨਾਂ ਨੇ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸੀਗੀ ਮੇਰੀ, ਗੱਡੀ ਤੇ ਵੀ ਪੱਥਰ ਮਾਰਿਆ, ਉਹਦੇ ਵੀ ਸ਼ੀਸ਼ੇ ਤੋੜਤੇ। ਫਿਰ ਉਸ ਤੋਂ ਬਾਅਦ ਜਿਹੜੀ ਸਾਡੇ ਚੇਨ ਪਾਈਆਂ ਸੀਗੀਆਂ ਸੁੱਟ ਕੇ, ਤੇ ਮੈਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਨੀਚੇ ਸੁੱਟਿਆ ਤੇ ਹੱਥ ਮਾਰਿਆ, ਉਦੋਂ ਮੇਰੀ ਚੇਨ ਵੀ ਉਤਾਰ ਲਈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਮਤਲਬ ਬਹੁਤ ਔਖੇ, ਵੱਡੇ ਬ੍ਰਦਰ ਮੇਰੇ ਆ ਨਾਲ ਸੀਗੇ, ਉਹਨਾਂ ਦੇ ਸਿਰ ਤੇ ਬੋਤਲ ਮਾਰੀ, ਪਤਾ ਨਹੀਂ ਕੀ ਮਾਰਿਆ ਹੈਗਾ, ਉਹਨਾਂ ਦਾ ਸਾਰਾ ਸਿਰ ਇੱਥੋਂ ਬਹੁਤ ਜ਼ਿਆਦਾ ਬਲੀਡਿੰਗ ਹੋਈ। ਉਦੋਂ ਹੀ ਬਸ ਜਦੋਂ ਉਹਨਾਂ ਦੇ ਸਿਰ ਤੇ ਬੋਤਲ ਮਾਰੀ, ਉਦੋਂ ਹੀ ਮੈਨੂੰ ਸੁੱਟ ਕੇ ਨੀਚੇ ਮਾਰਿਆ ਤੇ ਉਦੋਂ ਮੈਂ ਬੇਹੋਸ਼ ਹੋ ਗਿਆ। ਫਿਰ ਉਸ ਤੋਂ ਬਾਅਦ ਉਹ ਸਾਨੂੰ ਸਾਡੇ ਕੋਲ ਰਿਲੇਟਿਵ ਉੱਥੇ ਕੁਦਰਤੀ ਉਹ ਟੱਪ ਰਹੇ ਸੀ, ਉਹ ਸਾਨੂੰ ਲੈ ਕੇ ਹਸਪੀਟਲ ਪਹੁੰਚ ਗਏ।
ਕਿਹੜੇ ਢਾਬੇ ਦੀ ਗੱਲ ਹੈ?
ਇਹ ਪਿੰਡੀ ਦੇ ਢਾਬੇ ਦੀ।
ਪਿੰਡੇ ਢਾਬੇ ਦੀ। ਕਿੰਨੇ ਵਜੇ ਦੀ ਗੱਲ ਹੈ?
ਇਹ ਰਾਤ ਹੀ ਉਹ 2:15, 2, 2:15, 2:30 ਵਜੇ ਇੱਥੇ ਗਏ ਸੀ, ਦੋ ਸਵਾ ਦੋ ਵਜੇ ਦੀ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਤਾਂ ਹੈਗੀ ਆ ਹੁਣ। ਹੁਣ ਬਸ ਇਹ ਹੈ ਕਿ ਪ੍ਰਸ਼ਾਸਨ ਜਿੰਨੀ ਜਲਦੀ ਬਸ ਹੋ ਸਕਦਾ ਕਿ ਉਨੀ ਜਲਦੀ ਉਹਨਾਂ ਨੂੰ ਫੜੇ ਤੇ ਉਹ ਮਤਲਬ ਇਹ ਤਾਂ ਬਹੁਤ ਨਜਾਇਜ਼ ਨਾ ਲੁੱਟਾਂ ਖੋਹਾਂ ਤੇ ਇਹ ਚੀਜ਼ਾਂ ਤਾਂ ਕਿਤੇ ਵੀ ਸ਼ਰੇਆਮ ਹੋਣ ਲੱਗ ਗਈਆਂ, ਬੰਦਾ ਸ਼ਹਿਰ 'ਚ ਵੀ ਨਹੀਂ ਨਿਕਲ ਸਕਦਾ।
ਕੀ ਮੰਗ ਕੀ ਕਰਦੇ?
ਮੰਗ ਬਸ ਇਹੀ ਹੈ ਕਿ ਉਹਨਾਂ ਨੂੰ ਜਿੰਨੀ ਜਲਦੀ ਹੋ ਸਕਦਾ ਟਰੇਸ ਕੀਤਾ ਜਾਏ, ਪਕੜਿਆ ਜਾਏ, ਜਿੱਥੇ ਵੀ ਹੈਗੇ ਆ ਉਹਨਾਂ ਨੂੰ ਪਕੜ ਕੇ ਆਪਣਾ ਜੋ ਵੀ ਕਾਰਵਾਈ ਬਣਦੀ ਉਹ ਜਾਇਜ਼ ਕਾਰਵਾਈ ਕੀਤੀ ਜਾਏ।
ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਕੀ ਗੱਲ ਹੋਈ ਸੀ ਜੀ ਰਾਤ ਨੂੰ?
ਵੀਰੇ, ਮੈਂ ਨਾ ਜਾ ਰਿਹਾ ਸੀ ਉੱਥੇ ਕੋਈ ਸਮਾਨ ਲੈਣ ਜਾ ਰਿਹਾ ਸੀ ਪਿੰਡੀ ਦੇ ਢਾਬੇ ਤੇ, ਤੇ ਜਦੋਂ ਜਾ ਰਿਹਾ ਸੀ ਤੇ ਮੈਂ ਦੇਖਿਆ ਉੱਥੇ ਕਿ ਕਾਫੀ ਮੁੰਡੇ ਲੜੀ ਜਾਂਦੇ ਸੀਗੇ ਤੇ ਮੈਨੂੰ ਨਹੀਂ ਪਤਾ ਸੀ ਕਿ ਇਹ ਮੇਰੇ ਭਾਜੀ ਹੁਣੀ ਹੈਗੇ ਆ, ਭਾਜੀ ਹੁਣੀ ਸੀਗੇ। ਤੇ ਜਦੋਂ ਮੈਂ ਗਿਆ ਕੋਲ ਤੇ ਕਾਫੀ ਯਾਨੀ ਕਿ ਇਹਨੂੰ ਲੱਤਾਂ ਨਾਲ ਕਾਫੀ ਕੁੱਟੀ ਜਾਂਦੇ ਸੀਗੇ ਤੇ ਬੋਤਲ ਯਾਨੀ ਕਿ ਉਹਨਾਂ ਦੇ ਹੱਥ ਵਿੱਚ ਫੜੀ ਹੋਈ ਸੀ। ਕਾਫੀ ਮੁੰਡੇ ਸੀਗੇ ਤੇ ਮੈਂ ਉਹਨਾਂ ਨੂੰ ਕਿਹਾ, ਵੀਰੇ ਵੀ ਤੁਸੀਂ, ਮੈਂ ਹੱਥ ਵੀ ਜੋੜਤੇ ਸੀ, ਵੀਰੇ ਵੀ ਤੁਸੀਂ ਛੱਡ ਦਿਓ, ਨਾ ਮਾਰੋ ਇਹਨਾਂ ਨੂੰ। ਤੇ ਜਦੋਂ ਉਹ ਮਾਰਦੇ ਸੀਗੇ, ਫਿਰ ਉਹਨਾਂ ਨੇ ਇੱਕ ਗੱਡੀ ਲਿਆਂਦੀ, ਵਰਨਾ ਗੱਡੀ ਸੀ ਬਲੈਕ ਕਲਰ ਦੀ, ਤੇ ਉਹ ਗੱਡੀ ਉੱਪਰ ਚੜਾਉਂਦੇ ਸੀ ਵਾਰੀ-ਵਾਰੀ। ਉਹਨਾਂ ਦਾ ਬੰਦਾ ਅੱਗੋਂ ਆ ਜਾਂਦਾ ਸੀ, ਫਿਰ ਬ੍ਰੇਕ ਲਾ ਲੈਂਦੇ ਸੀਗੇ, ਫਿਰ ਕੋਲ ਲਿਆਂਦੇ ਸੀਗੇ, ਫਿਰ ਬ੍ਰੇਕ ਲਗਾ ਲੈਂਦੇ ਸੀਗੇ। ਫਿਰ ਜਦੋਂ ਭਾਜੀ ਉਹਨਾਂ ਨੂੰ ਯਾਨੀ ਕਿ ਕੁੱਟ ਕੇ ਚੰਗੀ ਤਰ੍ਹਾਂ ਬਹੁਤ ਜ਼ਿਆਦਾ ਬੂਟ ਥੱਲੇ ਢਾਹ ਕੇ ਬੂਟ ਮਾਰਦੇ ਰਹੇ, ਉੱਪਰੋਂ ਗੱਡੀ ਨੂੰ ਵੀ ਪੱਥਰ ਮਾਰ ਕੇ ਗਏ ਆ, ਮਾਰ ਗਏ ਪੱਥਰ। ਫਿਰ ਉਸ ਤੋਂ ਬਾਅਦ ਭਾਜੀ ਉਹਨਾਂ ਨੂੰ ਤਾਂ ਹੋਸ਼ ਨਹੀਂ ਸੀਗੀ, ਮੈਂ ਵੀ ਇਕੱਲਾ ਹੀ ਸੀਗਾ ਤੇ ਫਿਰ ਮੈਂ ਬਹੁਤ ਔਖਾ ਹੋ ਕੇ ਇਹਨਾਂ ਨੂੰ ਲੈ ਕੇ ਆਇਆ ਐਕਟਿਵਾ ਤੇ, ਬਹੁਤ ਔਖਾ ਬਿਠਾ ਕੇ ਐਕਟਿਵਾ ਤੇ ਲੈ ਕੇ ਆਇਆ, ਇਹਨਾਂ ਨੂੰ ਹੋਸ਼ ਨਹੀਂ ਸੀਗੀ। ਤੇ ਇੱਕ ਮੁੰਡੇ ਦੀ ਮੈਂ ਹੈਲਪ ਮੰਗੀ ਸੀਗੀ, ਉਹ ਮੇਰੇ ਨਾਲ ਆਇਆ, ਉਹਨੇ ਕਿਹਾ ਵੀ ਚੱਲ ਵੀਰੇ, ਮੈਂ ਚੱਲਦਾ ਤੁਹਾਡੇ ਨਾਲ। ਤੇ ਉਹਨਾਂ ਨੇ ਬਹੁਤ ਬੁਰੀ ਹਾਲਤ ਆਪਦੇ ਵੱਲੋਂ ਉਹਨਾਂ ਨੇ ਮਾਰ ਕੇ ਹੀ ਸਿੱਟ ਦਿੱਤਾ ਸੀਗਾ।
ਕਿੰਨੇ ਵਜੇ ਦੀ ਰਾਤ ਦੀ?
2 ਤੋਂ 2:30 ਵਜੇ ਦੇ ਵਿੱਚ ਵਿੱਚ ਦੀ ਹੈ ਜੀ। ਤੇ ਵੀਰੇ ਉਹਨਾਂ ਦੇ ਗੋਲਡ ਪਾਇਆ ਸੀਗਾ, ਅਸੀਂ ਵੀ ਮੈਰਿਜ ਤੇ ਗਏ ਸੀ ਪਹਿਲੇ, ਦੇਖਿਆ ਸੀ ਪਾਇਆ ਸਾਰਾ ਕੁਝ ਜੀ, ਤੇ ਅਸੀਂ ਪਹਿਲੇ ਆ ਗਏ ਸੀ, ਵੀਰੇ ਹੁਣੀ ਥੋੜੀ ਜਿਹੀ ਲੇਟ ਆਏ ਸੀਗੇ।
ਕਿੰਨੇ ਕੁ ਜੇ ਬੰਦੇ ਸੀਗੇ ਟੋਟਲ ਜੇ ਆਪਾਂ?
15 ਤੋਂ 20 ਬੰਦੇ ਸੀਗੇ ਜੀ।
15 ਤੋਂ
ਜੋ ਕੁੱਟ ਰਹੇ ਸੀਗੇ ਤੇ ਬਹੁਤ ਜ਼ਿਆਦਾ ਉਹਨਾਂ ਨੇ ਯਾਨੀ ਕਿ ਆਪਦੇ ਵੱਲੋਂ ਮਾਰ ਕੇ ਬਹੁਤ, ਮੈਂ ਅੱਗੋਂ ਕੀਤਾ, ਮੈਂ ਭਾਜੀ ਦੇ ਉੱਪਰ ਵੀ ਹੋ ਗਿਆ, ਉਹਨਾਂ ਨੇ ਬਹੁਤ ਲੱਤਾਂ ਮਾਰੀਆਂ, ਬਹੁਤ ਹੀ ਜ਼ਿਆਦਾ ਲੱਤਾਂ ਮਾਰੀਆਂ ਸੀਗੀਆਂ।
ਤੁਸੀਂ ਕਿਸੇ ਨੂੰ ਜਾਣਦੇ ਹੋ ਉਹਨਾਂ ਦੇ ਵਿੱਚੋਂ?
ਨਹੀਂ, ਮੈਂ ਜਾਣਦਾ ਨਹੀਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।